ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ 10 ਕੁ ਵਜੇ ਦਾ ਟਾਈਮ ਤੇ ਨਾ ਸਾਰੇ ਕੰਮ ਕਾਰ ਕਰਨ ਤੋਂ ਬਾਅਦ ਜਿਹੜਾ ਸੀ ਨਾਸ਼ਤੇ ਦੀ ਵਾਰੀ ਆਈ। ਮੈਂ ਕਿਹਾ ਚੱਲ ਨਾ ਹੁਣ ਨਾਸ਼ਤਾ ਬਣਾ ਲੈਂਦੇ। ਨਾਸ਼ਤੇ 'ਚ ਅੱਜ ਬਣਾਏ ਸੀ ਆਪਾਂ ਕਰੇਲੇ ਭਰ ਕੇ ਤੇ ਨਾਲ ਆਪਾਂ ਨਾ ਆਲੂ ਬਣਾ ਲੈਂਦੇ ਹੁੰਦੇ ਹਾਂ ਪਿਆਜ਼ ਵਗੈਰਾ ਪਾ ਕੇ, ਤੇ ਬੜੇ ਸਵਾਦ ਬਣਦੇ ਸਗੋਂ ਕਰੇਲੇ, ਸਗੋਂ ਭਰ ਕੇ ਜਿਹੜੇ ਨਾ ਉਹ ਵਧੀਆ ਬਣਦੇ ਆ ਸਗੋਂ ਹੈ ਨਾ। ਤੇ ਇੱਥੇ ਮੈਂ ਫਿਰ ਨਾ ਪਰੌਂਠੀਆਂ ਲਾ ਲਈਆਂ ਸੀ। ਪਰੌਂਠੀ ਜਿਹੜੀ ਉਹ ਕਰੇਲੇ ਨਾਲ ਜ਼ਿਆਦਾ ਸਵਾਦ ਲੱਗਦੀ ਹੈ ਨਾ। ਤੇ 11 ਕੁ ਵੱਜ ਜਾਂਦੇ ਸਾਨੂੰ ਨਾਸ਼ਤਾ ਕਰਦਿਆਂ ਕਰਦਿਆਂ ਹੈ ਨਾ। ਇੰਨੇ ਕੁ ਚਿਰ ਨੂੰ ਜਿਹੜੇ ਆਂਟੀ ਵੀ ਆ ਗਏ ਸੀ ਕੱਪੜੇ ਧੋਣ ਵਾਸਤੇ, ਉਹ ਕੱਪੜੇ ਧੋਣ ਲੱਗ ਗਏ ਤੇ ਸਾਡੇ ਨਾਸ਼ਤਾ ਕਰਦਿਆਂ ਕਰਦਿਆਂ ਹੀ ਫਿਰ ਦੂਜੇ ਆਂਟੀ ਵੀ ਆ ਗਏ ਬਰਤਨ ਸਾਫ਼ ਕਰਨ ਵਾਲੇ। ਤੇ ਆਪਾਂ ਜਿਹੜਾ ਇੰਨਾ ਕੁ ਟਾਈਮ ਸਾਨੂੰ ਹੋ ਜਾਂਦਾ ਵਾ, ਫਿਰ ਨਾਲ ਹੀ ਜਿਹੜੇ ਆਂਟੀ ਨਾਸ਼ਤੇ ਦੇ ਬਰਤਨ ਵਗੈਰਾ ਵੀ ਕਰ ਜਾਂਦੇ ਆ ਸਾਫ਼ ਤੇ ਰਸੋਈ ਵਗੈਰਾ ਜਿਹੜੀ ਉਹ ਸਾਫ਼ ਹੋ ਜਾਂਦੀ ਆ। ਤੇ ਜੀ ਆਪਣੀ ਜਿਹੜੀ ਆ ਕੱਲ੍ਹ ਦੀ ਤਿਆਰੀ ਹੋ ਰਹੀ ਆ ਤੇ ਆਪਣੀ ਅੱਜ ਵਲੌਗ 'ਚ ਜਿਹੜਾ ਕੱਲ੍ਹ ਦੀ ਤਿਆਰੀ, ਮਤਲਬ ਕੱਲ੍ਹ ਨਾ ਸਾਡੇ ਮੇਰੇ ਬੇਟੇ ਦੀ ਮਟਕੀ ਚੜ੍ਹਨੀ ਆ। ਮਟਕੀ ਮਤਲਬ ਸਾਡੇ ਨਾ ਵਰਤ ਰੱਖਦੇ ਨੇ, ਜਿੱਦਾਂ ਲੇਡੀਜ਼ ਬੱਚਿਆਂ ਵਾਸਤੇ ਵਰਤ ਰੱਖਦੀਆਂ ਨਾ, ਉਹ ਆ। ਸਾਡੇ ਇੱਦਾਂ ਸ਼ਰਾਧਾਂ ਵਿੱਚ ਵਰਤ ਆਉਂਦਾ, ਕਈਆਂ ਦੇ ਬਾਅਦ ਵਿੱਚ ਵੀ ਵਰਤ ਆਉਂਦਾ ਵਾ, ਜਾਂ ਉੱਥੇ ਦੀਵਾਲੀ ਤੋਂ ਬਾਅਦ ਵੀ ਕਈਆਂ ਦੇ ਆਉਂਦਾ ਹੈ ਨਾ। ਸਾਡੇ ਅਹੋਈ ਮਾਤਾ ਦਾ ਵਰਤ ਆਉਂਦਾ ਵਾ, ਜਿਹੜਾ ਬੱਚਿਆਂ ਵਾਸਤੇ ਰੱਖਿਆ ਜਾਂਦਾ ਵਾ, ਤੇ ਉਹ ਵਰਤ ਆਪਾਂ ਕੱਲ੍ਹ ਨੂੰ ਰੱਖਾਂਗੇ। ਤੇ ਐਤਵਾਰ ਨੂੰ, ਮਤਲਬ ਅੱਜ ਹੈਗਾ ਵਾ ਸੈਚਰਡੇ, ਐਤਵਾਰ ਨੂੰ ਵਰਤ ਵਾ ਤੇ ਸੈਚਰਡੇ ਨੂੰ ਇਹ ਜਿਹੜਾ ਵਲੌਗ ਮੈਂ ਸ਼ੂਟ ਕਰ ਰਹੀ ਆ। ਤੇ ਉਹਦੇ ਵਿੱਚ ਜਿਹੜਾ ਵਾ ਆਪਾਂ ਬੱਚੇ ਨੂੰ ਜਿੱਦਾਂ ਹੈ ਨਾ ਨਵੇਂ ਕੱਪੜੇ ਪਾਈ ਦੇ, ਦਹੀਂ ਨਾਲ ਨਵਾਈ ਦਾ ਵਾ ਤੇ ਇੱਦਾਂ ਵਗੈਰਾ ਨਾ ਛੋਟਾ ਮੋਟਾ ਹੁੰਦਾ ਵਾ, ਜੋ ਵਰਤ ਵਿੱਚ ਖਾਈਦਾ ਉਹ ਫਿਰ ਦਈਦਾ ਵਾ, ਮੱਠੀਆਂ ਵਗੈਰਾ ਦਈ ਦੀਆਂ। ਆਪਣਾ ਸਿਰਫ ਇਹਦੇ ਵਿੱਚ ਆਪਣਾ ਸ਼ਰੀਕਾ ਹੁੰਦਾ ਵਾ, ਹੋਰ ਕੋਈ ਨਹੀਂ ਹੁੰਦਾ ਹੈਗਾ। ਤੇ ਕਥਾ ਵਗੈਰਾ ਸੁਣੀ ਦੀ ਆ, ਕਰਵਾ ਚੌਥ ਵਾਂਗੂ ਹੀ ਹੁੰਦਾ ਵਾ ਇਹ ਵਾਲਾ। ਪਰ ਇਹਦੇ ਵਿੱਚ ਇਹ ਆ, ਕਥਾ ਸੁਣਨ ਤੋਂ ਬਾਅਦ ਆਪਾਂ ਫਰੂਟ ਵਗੈਰਾ, ਚਾਹ ਵਗੈਰਾ ਪੀ ਸਕਦੇ ਹਾਂ, ਦੁੱਧ ਪੀ ਸਕਦੇ ਹਾਂ ਹੈ ਨਾ। ਇਹ ਚੀਜ਼ਾਂ ਆਪਾਂ ਖਾ ਪੀ ਸਕਦੇ ਹਾਂ ਨੋਰਮਲੀ ਜਿੱਦਾਂ ਵਰਤ ਹੁੰਦਾ ਦੂਜਾ। ਤੇ ਇੱਦਾਂ ਹੀ ਕਰਵਾ ਚੌਥ ਵਾਂਗੂ ਆਪਾਂ ਸ਼ਾਮ ਨੂੰ ਜਿਹੜਾ ਵਾ ਉਹ ਮਾਂਹ ਦੀ ਦਾਲ ਤੇ ਨਾਲ ਚੌਲ ਹੈ ਨਾ, ਉਹ ਵਾਲਾ ਜਿਹੜਾ ਆਪਾਂ ਸ਼ਗਨ ਕਰਦੇ ਹਾਂ, ਖਾਂਦੇ ਹਾਂ। ਤੇ ਉਹੀ ਕਰਵਾ ਚੌਥ 'ਤੇ ਵੀ ਇੱਦਾਂ ਹੀ ਕਰੀਦਾ ਵਾ ਨਾ। ਇਹ ਕਰਵਾ ਚੌਥ ਤੋਂ ਪਹਿਲਾਂ ਹੁੰਦਾ ਵਾ, ਕਰਵਾ ਚੌਥ ਜਿਹੜਾ ਅਗਲੇ ਮਹੀਨੇ ਆ ਹੈ ਨਾ, ਉਹਦੇ ਵਿੱਚ ਵੀ ਇੱਦਾਂ ਹੀ ਹੁੰਦਾ ਵਾ। ਤੇ ਮੈਂ ਕਿਹਾ ਚੱਲ ਨਾ ਕੱਲ੍ਹ ਸਭ ਨੇ ਆਉਣਾ ਵਾ, ਅੱਜ ਥੋੜ੍ਹੀ ਬਹੁਤੀ ਸਫਾਈ ਕਰ ਲੈਂਦੇ ਹਾਂ ਹੈ ਨਾ। ਤੇ ਮੈਂ ਸਾਰੇ ਕਵਰ ਵਗੈਰਾ ਸੋਫਿਆਂ ਦੇ, ਕੱਲ੍ਹ ਪਰਦੇ ਵਗੈਰਾ ਤੇ ਚਾਦਰਾਂ ਵਗੈਰਾ ਧੋ ਲਈਆਂ ਸੀ, ਇਹ ਨਾ ਸੋਫਿਆਂ ਦੇ ਕਵਰ ਰਹਿ ਗਏ ਸੀ। ਇਹ ਮੈਂ ਝਾੜ ਝੂੜ ਕੇ ਫਿਰ ਮੈਂ ਜਿਹੜੇ ਕਵਰ ਮੈਂ ਧਵਾ ਲਏ ਸੀ। ਮੈਂ ਕਿਹਾ ਚੱਲ ਨਾ ਘਰ ਵੀ ਥੋੜ੍ਹਾ ਸਾਫ਼ ਸੁਥਰਾ ਹੋਵੇ ਤਾਂ ਹੀ ਵਧੀਆ ਲੱਗਦਾ ਹੈ ਨਾ। ਤੇ ਇੱਥੇ ਮੈਂ ਬੱਚੇ ਨੂੰ ਛੋਟੇ ਨੂੰ ਤੇ ਮੈਂ ਨਵਾ ਲਿਆ ਸੀ ਸਵੇਰੇ ਸਵੇਰੇ। ਫਿਰ ਆ ਗਈ ਨਮਿਸ਼ ਦੀ ਵਾਰੀ। ਮੈਂ ਕਿਹਾ ਚੱਲ ਅੱਜ ਛੁੱਟੀ ਆ ਸੈਚਰਡੇ, ਤੇ ਜਿਹੜਾ ਵਾ ਅੱਜ ਨਮਿਸ਼ ਨੂੰ ਵੀ ਨਵਾ ਲੈਂਦੇ। ਨਮਿਸ਼ ਨੂੰ ਨਵਾਉਣ ਤੋਂ ਬਾਅਦ ਜਿਹੜਾ ਉਹਨੂੰ ਤਿਆਰ ਕੀਤਾ। ਜਰਾ ਵੀ ਮਤਲਬ ਟਾਈਮ ਨਹੀਂ ਲੱਗਦਾ ਹੈਗਾ, ਇੱਕ ਪਾਸੇ ਬੱਚੇ ਨੂੰ ਫੜਨਾ ਪੈਂਦਾ, ਦੂਜੇ ਪਾਸੇ ਨਾਸ਼ਤਾ ਬਣਾਉਣਾ ਜਾਂ ਹੋਰ ਕੰਮ ਕਰਨੇ ਹੈ ਨਾ, ਬੜਾ ਦਿੱਕਤ ਬੜੀ ਆਉਂਦੀ ਹੈ ਬਹੁਤ ਜ਼ਿਆਦਾ ਹੈ ਨਾ।
ਤੇ ਜਿਹੜਾ ਸੀ ਇੱਥੇ ਨਵ੍ਹਾ ਧਵਾ ਕੇ ਬਿਠਾ ਤਾ। ਮੈਂ ਕਿਹਾ ਚੱਲ ਹੁਣ ਤੁਸੀਂ ਨਾ, ਮੈਂ ਨਾਸ਼ਤਾ ਵੀ ਬਣਾ ਲਿਆ, ਮੈਂ ਫਰੀ ਹੋ ਗਈ ਸੀ। ਮੈਂ ਕਿਹਾ ਚੱਲ ਹੁਣ ਨਾ ਇੱਥੇ ਬੱਚਿਆਂ ਨੂੰ ਬਿਠਾ ਕੇ ਤੇ ਪਹਿਲਾਂ ਨਾਸ਼ਤਾ ਕਰਾ ਦਿੰਦੀ ਹੈ ਨਾ। ਤੇ ਇੱਥੇ ਮੈਂ ਸੂਟ ਕੱਢੇ ਸੀ ਜਿਹੜੇ ਸੀਪਣੇ ਦੇਣੇ ਆ, ਸਾਰੇ ਸੀਪਣੇ ਦੇਣੇ ਆ ਹੁਣ।
ਲਓ ਜੀ, ਆਹ ਵਾਲਾ ਨਾ ਸੂਟ ਮੈਂ ਲਿਆਂਦਾ, ਮੈਂ ਤੁਹਾਨੂੰ ਵਿਖਾਵਾਂ ਪਹਿਲਾਂ। ਆਹ ਵੇਖੋ, ਆਹ ਵਾਲਾ ਵਾ ਹੈਗਾ ਤੇ ਇਹ ਵਾਈਟ ਵਾ। ਇਹਦੀ ਸ਼ਰਟ ਜਿਹੜੀ ਹੈ ਨਾ, ਉਹ ਆਹ ਵਾ, ਇਹ ਵਾਲੀ ਸ਼ਰਟ ਆ ਇਹਦੀ। ਤੇ ਕੱਪੜਾ ਨਾ ਪਿਓਰ, ਜਿੱਦਾਂ ਪਿਓਰ ਦਾ ਕੱਪੜਾ ਵਾ। ਆਹ ਵੇਖੋ, ਇਹ ਸ਼ਰਟ ਵਾ ਤੇ ਇਹ ਵਾਈਟ ਵਾ ਬੇਸਿਕਲੀ, ਤੇ ਪਰ ਇਹਦਾ ਜਿਹੜਾ ਵਾ ਮੈਂ ਕਲਰ ਕਰਵਾਉਂਗੀ, ਉਹੀ ਮੈਂ ਤੁਹਾਨੂੰ ਪੁੱਛਣਾ। ਇਹ ਵਾਲੀ ਇਹਦੀ ਸਲਵਾਰ ਵਾ, ਜੋ ਵੀ ਮਰਜ਼ੀ ਬਣਾਓ ਹਨਾ, ਵੈਸੇ ਤੇ ਪਲਾਜੋ ਵਗੈਰਾ ਹੀ ਬਣਾਉਣਾ। ਤੇ ਇਹ ਨਾਲ ਦਾ ਹੀ ਦੁਪੱਟਾ ਇਹਦਾ ਵਾਈਟ। ਤੇ ਲਓ ਜੀ, ਇਹ ਮੈਂ ਲਿਆ ਵਾ। ਤੇ ਵੇਖੋ, ਕਿਉਂਕਿ ਵਿਆਹ ਆਉਂਦੇ ਆ, ਦੋ ਤਿੰਨ ਵਿਆਹ ਆਉਂਦੇ ਆ, ਤੇ ਮੈਂ ਕਿਹਾ ਚੱਲ ਹਨਾ, ਤੇ ਉਹ ਵੀ ਸਵਾਉਣੇ ਆ ਕੱਪੜੇ। ਉਹ ਮੰਮੀ ਨੇ ਪਿਛਲੀ ਵਾਰੀ ਦੇ ਲੈ ਕੇ ਦਿੱਤੇ ਆ, ਉਹ ਸਵਾਏ ਨਹੀਂ ਹੈਗੇ। ਮੈਂ ਤੁਹਾਨੂੰ ਇਹ ਪੁੱਛਣਾ ਕਿ ਇਹਨੂੰ ਕਲਰ ਜਿਹੜਾ ਉਹ ਕਿਹੜਾ ਕਰਵਾਵਾਂ ਹਨਾ। ਮੈਂ ਜਿਹੜਾ ਸੋਚਿਆ, ਉਹ ਮੈਂ ਸੋਚਿਆ ਵਾ ਗਾਜਰੀ ਕਲਰ ਤੇ ਇੱਕ ਮੈਂ ਸੋਚਿਆ ਪੀਚ ਕਲਰ ਹਨਾ। ਦੱਸਿਓ ਦੋਵਾਂ ਚੋਂ ਕਿਹੜਾ ਕਰਵਾਵਾਂ ਹਨਾ, ਕਿਹੜਾ ਜ਼ਿਆਦਾ ਵਿਆਹਾਂ ਸ਼ਾਦੀਆਂ 'ਚ ਚੱਲਦਾ ਪਿਆ ਵਾ ਅੱਜ ਕੱਲ੍ਹ ਹਨਾ, ਕਿੱਦਾਂ ਦਾ ਸਵਾਵਾਂ, ਇਹ ਤੁਸੀਂ ਦੱਸ ਸਕਦੇ ਜੇ, ਮੈਨੂੰ ਰਾਏ ਦੇ ਸਕਦੇ ਜੇ ਹਨਾ। ਤੇ ਜਿਹੜੇ ਮੈਨੂੰ ਚੰਗਾ ਲੱਗੂਗਾ ਫਿਰ ਮੈਂ ਉਹ ਸਵਾਉਂਗੀ ਤੇ ਸਵਾ ਕੇ ਕਲਰ ਕਰਾ ਕੇ ਫਿਰ ਤੁਹਾਨੂੰ ਮੈਂ ਦੱਸੂੰਗੀ ਵੀ, ਪਾ ਕੇ ਦੱਸੂੰਗੀ ਕਿੱਦਾਂ ਦਾ ਲੱਗਦਾ ਵਾ। ਉਹ ਵੀ ਸੂਟ ਸਵਾਉਂਗੀ ਤੇ ਉਹ ਵੀ ਤੁਹਾਨੂੰ ਪਾ ਕੇ ਦੱਸੂੰਗੀ, ਜਦੋਂ ਸੀਪ ਕੇ ਆ ਜਾਣਗੇ ਫਿਰ ਦੱਸੂੰਗੀ। ਅਜੇ ਲਾਈਨਿੰਗ ਵਗੈਰਾ ਸਭ ਕੁਝ ਲਿਆਉਣ ਵਾਲਾ ਵਾ, ਟਾਈਮ ਬਿਲਕੁਲ ਨਹੀਂ ਲੱਗਦਾ ਪਿਆ, ਬਿਲਕੁਲ ਵੀ ਟਾਈਮ ਨਹੀਂ ਲੱਗਦਾ ਪਿਆ। ਤੇ ਅਜੇ ਵੇਖੋ ਥਰੈਡਿੰਗ ਵਗੈਰਾ ਕਰਾਉਣੀ, ਥਰੈਡਿੰਗ ਦਾ ਵੀ ਨਹੀਂ ਟਾਈਮ ਲੱਗਣ ਡਿਆ, ਕੱਲ੍ਹ ਦਾ ਸਿਰ ਧੋਤਾ, ਕੰਘੀ ਕਰਨ ਦਾ ਟਾਈਮ।
ਇੱਥੇ ਜਿਹੜੀ ਕਲੀਨਜ਼ਿੰਗ ਕਰੀਮ ਸੀ ਉਹ ਮੈਂ ਲਾਉਂਗੀ, ਇਨਫੀਲੀਟ ਇੱਦਾਂ ਕੁਛ ਨਾਮ ਆ ਇਹਦਾ, ਤੇ ਇਹ ਮੈਂ ਲਾਉਂਗੀ, ਇਹਦੇ ਨਾਲ ਨਾ ਮਸਾਜ ਕਰੂੰਗੀ, ਕਿਉਂਕਿ ਨਾ ਟੈਨਿੰਗ ਬਹੁਤ ਜ਼ਿਆਦਾ ਹੋ ਗਈ, ਉਹਦੇ ਨਾਲ ਨਾ ਖੁਰਦਰੀ ਜਿਹੀ ਸਕਿਨ ਹੋ ਗਈ ਹੈ। ਮੈਂ ਕਿਹਾ ਚੱਲ ਇਹ ਲਾ ਲੈਂਦੇ, ਇਹਦੇ ਨਾਲ ਸ਼ਾਇਦ ਨਾ ਸੋਫਟ ਜਿਹੀ ਸਕਿਨ ਹੋ ਜੇ ਤੇ ਥੋੜ੍ਹੀ ਜਿਹੀ ਨਾ ਇਕੁਅਲ ਜਿਹੀ ਲੱਗੇ। ਮੈਂ ਇਹਦੇ ਨਾਲ ਮਸਾਜ ਕੀਤੀ। ਵੈਸੇ ਵੀ ਆਪਾਂ ਚਲੋ ਪਾਰਲਰ 'ਤੇ ਜਾ ਕੇ ਕਰਾਉਂਦੇ ਹੀ ਆ ਨਾ, ਕਲੀਨਜ਼ਿੰਗ ਵਗੈਰਾ ਕਰਾਉਂਦੇ ਆ, ਤੇ ਮੈਂ ਕਿਹਾ ਚਲੋ ਇਹ ਘਰ ਹੀ ਕਰ ਲੈਂਦੇ, ਮੇਰੇ ਕੋਲ ਕਰੀਮ ਹੈਗੀ ਆ ਹੈ ਨਾ। ਬੜੀ ਥਿਕਨੈਸ ਤੇ ਬਹੁਤ ਵਧੀਆ ਏ, ਤੇ ਇਹਦੇ ਨਾਲ ਲਗਾਉਂਦਿਆਂ ਤੁਹਾਨੂੰ ਬਾਅਦ 'ਚੋਂ ਜਿਹੜਾ ਫਰਕ ਜਿਹੜਾ ਪਤਾ ਚੱਲੂਗਾ ਕਿ ਹਾਂ ਇੰਸਟੈਂਟ ਫਰਕ ਪੈ ਗਿਆ ਹੈ ਨਾ। ਤੇ ਮੈਂ ਕਿਹਾ ਚੱਲ ਅੱਜ ਸਕਿਨ ਕੇਅਰ ਥੋੜ੍ਹੀ ਜਿਹੀ ਕਰ ਲੈਂਦੇ। ਕੱਲ੍ਹ ਵੀ ਮੈਂ ਕੀਤੀ ਸੀ, ਅੱਜ ਵੀ ਮੈਂ ਕੀਤੀ ਹੈ ਨਾ। ਧੁੱਪ 'ਚ ਜਾਣਾ ਤਾਂ ਰੋਜ਼ ਹੀ ਹੁੰਦਾ, ਮਤਲਬ ਕਦੀ ਛੱਤ 'ਤੇ ਗੇੜੀਆਂ ਲੱਗ ਜਾਂਦੀਆਂ, ਕਦੀ ਬਾਹਰ ਵੀ ਅੰਦਰ ਵੀ ਜਾਣਾ ਹੁੰਦਾ, ਬਾਜ਼ਾਰ ਵੀ ਜਾਣਾ ਹੁੰਦਾ ਨਾ। ਵੱਖਰੀ ਗੱਲ ਵਲੌਗ ਸ਼ੂਟ ਨਹੀਂ ਕਰੀਦਾ ਹੈਗਾ। ਤੇ ਜਿਹੜਾ ਵਾ ਉਹ ਟੈਨਿੰਗ ਹੋ ਜਾਂਦੀ, ਵੇਖੋ ਫਰਕ ਹੈ ਨਾ।
ਅੱਛਾ ਜੀ, ਤੇ ਮੈਂ ਨਾ ਕਲਰ ਲਾਉਣ ਲੱਗੀ ਸੀ ਤੇ ਕਿਸੇ ਨੇ ਮੈਨੂੰ ਪੁੱਛਿਆ ਤੁਸੀਂ ਕਿਹੜਾ ਕਲਰ ਹੇਅਰ ਨੂੰ ਲਾਉਂਦੇ ਜੇ ਹਨਾ, ਤੇ ਮੈਂ ਨਾ ਜਲਦੀ ਜਲਦੀ ਫੜ ਲਿਆ, ਮੈਂ ਲੈ ਕੇ ਅਜੇ ਆਈ ਹਾਂ। ਇਹ ਸਟ੍ਰੀਕਸ ਦਾ ਤੇ ਨੈਚੁਰਲ ਬਰਾਊਨ 4 ਨੰਬਰ, ਇਹ ਨੈਚੁਰਲ ਬਰਾਊਨ ਆ। ਤੇ ਇਹਦੇ ਵਿੱਚ ਤੁਹਾਨੂੰ ਮਿਲਦੇ ਆ ਏਦਾਂ ਦੋ ਪਾਊਚ, ਇੱਕ ਡਿਵੈਲਪਰ ਆ ਤੇ ਇੱਕ ਕਲਰ ਕਰੀਮ ਆ। ਇਹਨਾਂ ਦੋਵਾਂ ਨੂੰ ਜਿਹੜਾ ਮਿਕਸ ਕਰਨਾ ਹੁੰਦਾ, ਮੈਂ ਕਰਕੇ ਤੁਹਾਨੂੰ ਦੱਸਦੀ ਹਾਂ, ਹਨਾ। ਜੇ ਤੁਹਾਡੇ ਜਿੱਦਾਂ ਦੇ ਵੀ ਹੇਅਰ ਆ, ਹਨਾ, ਤੇ ਨੈਚੁਰਲ ਜਿਹਾ ਬਰਾਊਨ ਕਰੂਗਾ ਇਹ, ਡਾਰਕ ਜ਼ਿਆਦਾ ਨਹੀਂ ਕਰੂਗਾ ਬਰਾਊਨ, ਨਾ ਬਲੈਕ ਕਰੂਗਾ ਨਾ। ਤੇ ਇਹਨੂੰ ਮੈਂ ਖੋਲ੍ਹ ਕੇ ਤੇ ਫਿਰ ਕਰਦੀ ਹਾਂ। ਪਹਿਲੇ ਗਲਵਸ ਜਿਹੜੇ ਉਹ ਪਾ ਲਾਂ। ਗਲਵਸ ਜਿਹੜੇ ਇਹਦੇ ਨਾਲ ਨਹੀਂ ਮਿਲਦੇ ਹੈਗੇ, ਤੇ ਇਹ ਮੇਰੇ ਆਪਣੇ ਹੀ ਆ, ਪਹਿਲੇ ਪਏ ਹੋਏ ਸੀ। ਲਓ ਜੀ, ਇਹਨੂੰ ਖੋਲ੍ਹਦੀ ਹੁਣ ਮੈਂ। ਹਾਂ, ਤੇ ਲਓ ਜੀ, ਆਹ ਵੇਖੋ, ਏਦਾਂ ਦਾ ਕੁਛ ਹੁੰਦਾ ਏ, ਏਦਾਂ ਡਿਵੈਲਪਰ। ਇਹਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲੂੰਗੀ। ਇਹ ਨਾ ਕਰੀਮ ਜਿਹੀ ਬਣ ਜਾਣੀ ਆ। ਆਹ ਵੇਖੋ, ਕਰੀਮ ਜਿਹਾ ਨਾ, ਇਹਨੂੰ ਅਪਲਾਈ ਕਰ ਲਾਂਗੇ ਆਪਾਂ। ਜਿੱਦਾਂ ਤੁਸੀਂ ਹੇਅਰ ਕਲਰ ਲਾਉਂਦੇ ਜੋ, ਉੱਦਾਂ ਤੁਸੀਂ ਲਾ ਸਕਦੇ ਹੋ ਨਾ, ਆਪਣੀ ਆਪਣੀ ਉਹ ਹੁੰਦੀ ਆ। ਜਿੱਦਾਂ ਚਾਹੋ ਤੁਸੀਂ ਉੱਦਾਂ ਲਾ ਸਕਦੇ ਹੋ ਨਾ। ਲਓ ਜੀ, ਲੱਗ ਗਈ ਆਪਣੀ ਮਹਿੰਦੀ, ਕਲਰ ਮਤਲਬ ਲੱਗ ਗਿਆ। ਤੇ ਇਹਦੇ ਦਰਅਸਲ ਕੱਲ੍ਹ ਨਾ ਮੇਰੇ ਬੇਟੇ ਛੋਟੇ ਦੀ ਨਾ ਮਟਕੀ ਚੜ੍ਹਨੀ, ਸਾਡੇ ਨਾ ਮਟਕੀ ਚੜ੍ਹਾਉਂਦੇ ਆ, ਤੇ ਨਾਲੇ ਅਹੋਈ ਮਾਤਾ ਦਾ ਵਰਤ ਵਾ ਜਿਹੜਾ ਬੱਚਿਆਂ ਵਾਸਤੇ ਹੁੰਦਾ ਨਾ, ਉਹ ਵਾਲਾ ਰੱਖਦੇ ਆ, ਉਹ ਵਾਲਾ ਰੱਖਣਾ ਵਾ ਤੇ ਨਾਲੇ ਇਹਦੀ ਮਟਕੀ ਚੜ੍ਹਨੀ ਆ। ਤੇ ਮਤਲਬ ਆਪਣਾ ਸ਼ਰੀਕਾ ਸਾਰਾ ਆਉਂਦਾ ਵਾ, ਜਿੱਦਾਂ ਇਹ ਨਵ੍ਹਾਉਂਦੇ ਬੱਚੇ ਨੂੰ ਦਹੀਂ ਵਗੈਰਾ ਨਾਲ, ਹਨਾ, ਨਵ੍ਹਾਉਂਦੇ ਆ, ਨਵੇਂ ਕੱਪੜੇ ਪਾਉਂਦੇ ਆ, ਫਿਰ ਜਿਹੜਾ ਵਾ ਉਹਨਾਂ ਨੂੰ ਖਵਾਉਂਦੇ ਪਿਆਉਂਦੇ, ਜੋ ਵੀ ਵਰਤ ਦਾ ਸਮਾਨ ਹੁੰਦਾ ਨਾ ਉਹ ਵਾਲਾ। ਤੇ ਕੱਲ੍ਹ ਜਿਹੜਾ ਹੋ ਸਕਦਾ ਵਲੌਗ ਨਾ ਆ ਪਾਏ, ਹਨਾ, ਕੱਲ੍ਹ ਮਤਲਬ ਐਤਵਾਰ ਨਾ ਆ ਪਾਏ, ਐਤਵਾਰ ਦਾ ਵਲੌਗ ਸੋਮਵਾਰ ਨਹੀਂ ਆਊਗਾ, ਤੇ ਹੋ ਸਕਦਾ ਵਾ ਮੇ ਬੀ, ਮੈਂ ਪੱਕਾ ਨਹੀਂ ਕਹਿ ਸਕਦੀ। ਤੇ ਜਿਹੜਾ ਫਿਰ ਮੰਗਲਵਾਰ ਜਿਹੜਾ ਆਊਗਾ ਵਲੌਗ, ਪੱਕਾ ਨਹੀਂ ਆ, ਸ਼ਾਇਦ ਆ ਵੀ ਜਾਵੇ, ਸ਼ਾਇਦ ਨਾ ਆਵੇ, ਹਨਾ। ਕੋਈ ਵੀਡੀਓ ਚ ਆਉਂਦਾ, ਕੋਈ ਆਉਂਦਾ ਨਹੀਂ ਆ, ਤੇ ਫਿਰ ਤਦ ਕਰਕੇ। ਤੇ ਲਓ ਜੀ, ਆਪਾਂ ਨਾ ਮੈਂ ਸਿਰ ਧੋ ਲਿਆ ਤੇ ਵਾਹਵਾ ਵਧੀਆ ਕਲਰ ਆ ਗਿਆ। ਕੋਈ ਸਕਿਨ ਤੇ ਨਹੀਂ ਲੱਗਿਆ, ਭਾਵੇਂ ਤੁਹਾਡੇ ਲੱਗ ਵੀ ਜਾਂਦਾ ਨਾ, ਤਾਂ ਵੀ ਕੋਈ ਕਲਰ ਨਹੀਂ ਆਉਂਦਾ ਹੈਗਾ, ਛੱਡਦਾ ਨਹੀਂ, ਹਨਾ। ਤੇ ਹੇਅਰ ਐਨ ਆਪਣੇ ਹੋ ਗਏ ਵਧੀਆ ਜੀ। ਤੇ ਇਹ ਹੋ ਰਹੀਆਂ ਆਪਣੀਆਂ ਕੱਲ੍ਹ ਵਰਤ ਦੀਆਂ ਤਿਆਰੀਆਂ, ਨਾਲੇ ਜਿਹੜੇ ਬੇਟੇ ਦੀ ਜਿਹੜੀ ਉਹ ਮਟਕੀ ਚੜ੍ਹਨੀ ਉਹ, ਤੇ ਕੱਲ੍ਹ ਸੂਟ ਪਾਵਾਂਗੇ ਆਹ ਵਾਲਾ। ਇਹ ਮੈਂ ਫਲਿੱਪਕਾਰਟ ਤੋਂ ਮੰਗਵਾਇਆ ਸੀ। ਇਹ ਹੈਗਾ ਵਾ ਔਰੰਜ ਜਿਹਾ ਕਲਰ ਆ, ਆਹ ਵੇ ਰਸਟ ਜਿਹਾ ਕਲਰ।
ਇਹ ਹੈਗਾ ਇਦਾਂ, ਇਹ ਦੁਪੱਟਾ ਵਾ, ਇਹ ਦੁਪੱਟਾ, ਇਹ ਪਲਾਜੋ, ਸਿੰਪਲ ਪਲਾਜੋ, ਤੇ ਇਹ ਹੈਗੀ ਆ ਸ਼ਰਟ, ਉਹਦੇ ਅੱਗੇ ਐਮਬ੍ਰੋਇਡਰੀ ਇਦਾਂ ਕਰਕੇ ਇਦਾਂ। ਇਹ ਮੈਂ ਕੱਲ ਪਾਉਂਗੀ ਕਿਉਂਕਿ ਨਾਰਮਲ ਜਿਹਾ ਹੀ ਆ ਹਨਾ, ਜਿੱਦਾਂ ਘਰ ਆਪਾਂ ਕੋਈ ਨਾਰਮਲ ਜਿਹਾ ਫੰਕਸ਼ਨ ਉਦਾਂ ਹੀ ਆ, ਕੋਈ ਜ਼ਿਆਦਾ ਵਧੀਆ ਨਹੀਂ ਹਨਾ, ਇਸ ਕਰਕੇ ਇਹ ਠੀਕ ਆ ਸੂਟ ਤੇ ਇਹ ਆਪਾਂ ਪਾਵਾਂਗੇ। ਲੋ ਜੀ, ਹੋ ਗਈ ਆਪਣੀ ਤਿਆਰੀ ਕੱਲ ਦੀ। ਆਪਣਾ ਮੂੰਹ ਦਾ ਵੀ ਥੋੜਾ ਬਹੁਤਾ ਕਰ ਲਿਆ ਤੇ ਹੇਅਰ ਵੀ ਕਰ ਲਿਆ। ਸਿਰਮ ਲਾ ਲੂੰਗੀ ਥੋੜਾ ਜਿਹਾ ਮੈਂ। ਇਹੋ ਜਿਹੇ ਕਿਊਟ ਕਿਊਟ ਨਾ ਮੈਨੂੰ ਬਹੁਤ ਵਧੀਆ ਲੱਗਦੇ ਆ ਵਾਲੇ, ਛੋਟੀਆਂ ਛੋਟੀਆਂ ਜਿਹੜੀਆਂ ਮਿਲਦੀਆਂ ਨਾ, ਇਹ ਜ਼ਿਆਦਾ ਵਧੀਆ ਲੱਗਦੇ ਸਗੋਂ। ਕੱਲ ਦਾ ਜਿਹੜਾ ਬਨਾਨਾ ਦਾ ਮੈਂ ਲਾਇਆ ਸੀ ਨਾ ਉਹ ਵਾਲਾ ਫੇਸ, ਉਹ ਹੇਅਰ ਦਾ ਸਪਾ ਜਿਹਾ, ਉਹਦੇ ਨਾਲ ਨਾ ਬਿਲਕੁਲ ਸਟ੍ਰੇਟ ਜਿਹੇ ਵਾਲ ਹੋ ਗਏ ਮੇਰੇ ਨਾ। ਆ ਵੇਖੋ, ਸਟ੍ਰੇਟ ਜਿਹੇ ਵਾਲ ਹੋ ਗਏ। ਤੁਸੀਂ ਵੀ ਅਪਲਾਈ ਕਰੋ ਤੇ ਉਹਦੇ ਨਾਲ ਇਹ ਆ ਕਿ ਹੇਅਰ ਜਿਹੜੇ ਉਹ ਚੰਗੀ ਤਰ੍ਹਾਂ ਧੋਣੇ ਪੈਂਦੇ ਆ, ਵਾਸ਼ ਚੰਗੀ ਤਰ੍ਹਾਂ ਕਰਨੇ ਪੈਂਦੇ ਆ ਤੇ ਬਾਅਦ ਚ ਤੁਹਾਨੂੰ ਰਿਜ਼ਲਟ ਪਤਾ ਲੱਗੂਗਾ, ਇੱਕਦਮ ਹੇਅਰ ਜਿਹੜੇ ਉਹ ਸਟ੍ਰੇਟ ਹੋ ਜਾਂਦੇ ਆ। ਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਹੈ ਨਾ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।